ਪ੍ਰਵਾਸੀਆਂ ਦੇ ਘਰਾਂ ਦੇ ਵਿੱਚ ਪੰਜਾਬੀਆਂ ਨੇ ਸਫਾਈ ਕਰਨ ਲੱਗਣਾਗਾ, ਝਾੜੂ ਪੋਚੇ ਵਾਲੇ। ਗੇਮ ਉਲਟ ਹੋ ਜਾਣੀ ਆ। ਇੱਕ ਸਮਾਂ ਸੀਗਾ ਜਦੋਂ ਪ੍ਰਵਾਸੀ ਆਉਂਦੇ ਸੀ, ਝੋਨਾ ਲਾਉਣ ਆਉਂਦੇ ਸੀਗੇ, ਲਾ ਕੇ ਮੁੜ ਜਾਂਦੇ ਸੀਗੇ। ਹੁਣ ਉਹ ਆ ਗਏ, ਉਹਨਾਂ ਨੇ ਇੱਥੇ ਬਿਜ਼ਨਸ ਸੈੱਟ ਕਰ ਲਏ, ਹੁਣ ਉਹਨਾਂ ਦੇ ਥੱਲੇ ਪੰਜਾਬੀਆਂ ਨੇ ਕੰਮ ਕਰਨਾਗਾ। ਇਹ ਸਮਾਂ ਆ ਗਿਆਗਾ ਤੇ ਆਉਣ ਵਾਲੇ ਪੰਜਾਂ ਸਾਲਾਂ, ਦਸ ਸਾਲਾਂ ਦੇ ਵਿੱਚ ਪੂਰੀ ਤਰ੍ਹਾਂ ਗੇਮ ਬਦਲੀ ਹੋ ਜਾਣੀ ਆ। ਪੰਜਾਬੀ ਹੋਣਗੇ ਨੌਕਰ ਤੇ ਪ੍ਰਵਾਸੀ ਹੋਣਗੇ ਮਾਲਕ। ਬਾਈ, ਇਹ ਵੀਡੀਓ ਸੁਣ ਕੇ ਨਾ ਤੁਸੀਂ ਅੰਦਰ ਤੱਕ ਹਿੱਲ ਜਾਓਗੇ। ਤੁਹਾਨੂੰ ਤਾਜ਼ਾ ਅੰਕੜੇ, ਤੁਹਾਨੂੰ ਤਾਜ਼ਾ ਸੱਚਾਈ ਦੱਸਦਾ ਵਾਂ। ਲੁਧਿਆਣੇ ਦੀ ਬਾਈ ਲੱਖ ਆਬਾਦੀ ਦੇ ਵਿੱਚੋਂ ਸਿਰਫ ਚਾਰ ਲੱਖ ਪੰਜਾਬੀ ਰਹਿ ਗਏ, ਬਾਕੀ ਸਾਰਾ ਪ੍ਰਵਾਸੀਆਂ ਦਾ ਰਾਜ ਹੋ ਚੁੱਕਿਆ ਉੱਥੇ। ਹੋਰ ਵੀ ਜਿਹੜੇ ਸ਼ਹਿਰਾਂ ਨਾਲ, ਜਗਰਾਉਂ ਲਾ ਲਓ, ਹੋਰ ਮੋਗਾ ਲਾ ਲਓ, ਹਰ ਇੱਕ ਥਾਂ ਤੇ ਪ੍ਰਵਾਸੀਆਂ ਦਾ ਰਾਜ। ਕਿਹੜੇ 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 ਕੰਮਾਂ ਦੇ ਵਿੱਚ? ਫਲਾਂ ਦੀਆਂ, ਸਪੈਸ਼ਲ ਫਲਾਂ ਦੀਆਂ ਦੁਕਾਨਾਂ, ਸਬਜ਼ੀਆਂ ਦੀਆਂ ਦੁਕਾਨਾਂ, ਜਿਹੜੇ ਪੀਓਪੀ ਰੰਗ ਵਾਲੇ ਆ, ਜਿਹੜੇ ਪੱਥਰ ਦੀ ਰਗੜਾਈ ਵਾਲੇ ਆ, ਸਾਰੇ ਦੇ ਸਾਰੇ ਪ੍ਰਵਾਸੀ ਹਰ ਕੰਮ ਦੇ ਵਿੱਚ ਮੋਹਰੀ ਬਣੇ ਆ ਬਾਈ। ਉਹ ਆ ਕੇ ਮਿਹਨਤਾਂ ਕੀਤੀਆਂ ਉਹਨਾਂ ਨੇ। ਸਾਡੇ ਲੋਕ ਕੀ ਆ, ਸਿਰਫ ਲਾ ਲੈਂਦੇ ਡਰਾਈਵਰ ਲੱਗਣ ਜੋਗੇ ਰਹਿ ਗਏ, ਇਹ ਸੱਚਾਈ ਆ, ਜਾਂ ਲੱਗਦੇ ਸਿਕਿਉਰਿਟੀ ਗਾਰਡ। ਸਿਕਿਉਰਿਟੀ ਗਾਰਡ ਤੇ ਡਰਾਈਵਰ, ਇਦੋਂ ਬਿਨਾਂ ਪੰਜਾਬੀ ਕੋਈ ਮੈਨੂੰ ਹੋਰ ਕੰਮ ਕਰਦਾ ਤੁਸੀਂ ਦਿਖਾ ਦਿਓ ਤੁਸੀਂ। ਬਹੁਤ ਵੱਡੀ ਗਿਣਤੀ ਦੇ ਵਿੱਚ ਇਹ ਕੰਮ ਹੋਇਆ ਵਾ। ਨਿੱਕੇ ਨਿੱਕੇ ਜਿਹੜੇ ਕਸਬੇ ਆ, ਉਹਨਾਂ ਦੇ ਵਿੱਚ ਜਿਹੜੀਆਂ ਰੇਹੜੀਆਂ ਏ, ਜਿਹੜੇ ਹੋਟਲ ਆ, ਉਹ ਵੀ ਪ੍ਰਵਾਸੀਆਂ ਦੇ। ਜਿਹੜੀਆਂ ਸਮੋਸਿਆਂ ਗੋਲਗੱਪਿਆਂ ਵਾਲੀਆਂ ਰੇਹੜੀਆਂ, ਇੰਨੀ ਇੰਨੀ ਆਮਦਨ ਉਹਨਾਂ ਦੀ, ਦੋ ਦੋ ਤਿੰਨ ਤਿੰਨ ਮੰਜ਼ਲੀਆਂ ਕੋਠੀਆਂ ਪਾ ਲਈਆਂ ਉਹਨਾਂ ਨੇ। ਸਾਡੇ ਰਹਿ ਗਏ ਸ਼ਰਮਾਂ ਦੇ ਮਾਰੇ ਜੀ, ਵਰਦੀ ਪਾ ਕੇ ਜੀ ਸਿਕਿਉਰਿਟੀ ਗਾਰਡ ਲੱਗਣਾ ਅਸੀਂ, ਆਹ ਕੰਮਾਂ ਵਾਲੇ ਰਹਿ ਗਏ, ਜਾਂ ਡਰਾਈਵਰ ਲੱਗਣ ਵਾਲੇ ਰਹਿ ਗਏ, ਜਾਂ ਦੁਕਾਨਾਂ ਤੇ ਹੁਣ ਪੰਜਾਬੀ ਜਿਹੜੀਆਂ ਵੱਡੀਆਂ ਦੁਕਾਨਾਂ ਲਾ ਲੈਂਦੀਆਂ, ਉਹਦੇ ਤੇ ਕੰਮ ਕਰਦੇ ਆ। ਇਹ ਸੱਚਾਈ ਆ। ਨਿੱਕੇ ਕਸਬਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਤੁਸੀਂ ਦੇਖੋ, ਦੁਕਾਨਾਂ ਤੇ ਪੰਜਾਬੀ ਮੁੰਡੇ ਕੰਮ ਕਰਦੇ ਹੋਣਗੇ। ਆਖਰ ਐਡਾ ਵੱਡਾ ਇਹ ਨਿਘਾਰ, ਇਹ ਗੈਪ ਕਿਵੇਂ ਆਇਆਗਾ? ਐਜੂਕੇਸ਼ਨ ਪੱਖੋਂ ਆਇਆਗਾ। ਸਭ ਤੋਂ ਵੱਡੀ ਗੱਲ, ਪਲੱਸ ਟੂ ਕਰਕੇ ਕਹਿੰਦੇ ਜੀ ਅੱਗੇ ਪੜ੍ਹਨਾ ਨਹੀਂ, ਨੌਕਰੀ ਨਹੀਂ ਮਿਲਦੀ ਗੀ। ਯਾਰ, ਨੌਕਰੀ ਤੁਸੀਂ ਆਪਦਾ ਕੰਮ ਕਾਹਤੋਂ ਨਹੀਂ ਕਰਦੇਗੇ? ਹੁਣ ਤੁਸੀਂ ਦੇਖੋ, ਆਈਏਐਸ, ਆਈਪੀਐਸ, ਉਹ ਸਾਰੇ ਪ੍ਰਵਾਸੀ ਪੰਜਾਬ ਦੇ ਵਿੱਚ ਲੱਗੇ ਆ। ਜਿੰਨੀਆਂ ਬੈਂਕਾਂ ਏ, ਜਿੰਨੇ ਸਰਕਾਰੀ ਅਦਾਰੇ ਆ, ਹਰ ਥਾਂ ਤੇ ਪ੍ਰਵਾਸੀ ਆ ਕੇ ਲੱਗੇ ਹੋਏ ਆ। ਸਾਡੇ ਲੋਕ ਅੱਗੇ ਪੜ੍ਹਨਾ ਹੀ ਨਹੀਂ ਚਾਹੁੰਦੇਗੇ। ਜਿਹੜੇ ਹੁਣ ਬਾਹਰ ਜਾਂਦੇ ਆ, ਬਾਹਰ ਜਾ ਕੇ ਉੱਥੇ ਵੀ ਤਾਂ ਪੜ੍ਹ ਕੇ ਉੱਥੇ ਤੁਸੀਂ ਨੌਕਰੀਆਂ ਹੀ ਕਰਨੀਆਂ ਸਰਕਾਰੀ ਜਾਂ ਪ੍ਰਾਈਵੇਟ, ਤੇ ਇੱਥੇ ਆਪਦੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਤੁਸੀਂ ਅੱਗੇ ਕਾਹਤੋਂ ਨਹੀਂ ਪੜ੍ਹਦੇਗੇ? ਕਾਹਤੋਂ ਨਹੀਂ ਆਈ ਆਈਪੀਐਸ, ਆਈਏਐਸ ਦਾ ਇਹ ਤੁਸੀਂ ਕੋਰਸ ਕਾਹਤੋਂ ਨਹੀਂ ਕਰਦੇਗੇ ਜੀ? ਬਾਰਾਂ ਪੜ੍ਹ ਕੇ ਪਾਸਪੋਰਟ ਬਣਾ ਕੇ, ਜਿਨ੍ਹਾਂ ਕੋਲ ਤਾਂ ਨਹੀਂ ਪੈਸੇ, ਉਹ ਤਾਂ ਜੀ ਅਰਬ ਚਲੇ ਜਾਓ, ਛੋਟੇ ਦੇਸ਼ਾਂ 'ਚ ਚਲੇ ਜਾਓ, ਮਲੇਸ਼ੀਆ, ਬਹਿਰੀਨ, ਦੁਬਈ, ਕੁਵੈਤ, ਇੱਧਰ ਚਲੇ ਜਾਂਦੇ ਆ। ਜਿਹੜੇ ਥੋੜ੍ਹੇ ਜਿਹੇ ਵੱਧ ਪੈਸੇ ਵਾਲੇ ਆ, ਉਹ ਯੂਰਪ ਵੱਲ ਨੂੰ ਚਲੇ ਜਾਂਦੇ ਆ। ਜਿਹੜੇ ਵੱਧ ਉਦੋਂ ਵੀ ਪੈਸੇ ਵਾਲੇ, ਜ਼ਮੀਨਾਂ ਵਾਲੇ ਆ, ਉਹ ਜੀ ਵੇਚ ਕੇ ਚਲੇ ਜਾਂਦੇ ਆ ਕੈਨੇਡਾ, ਅਮਰੀਕਾ, ਆਸਟ੍ਰੇਲੀਆ। ਪਿੱਛੋਂ ਫਿਰ ਰਾਜ ਤਾਂ ਉਹਨਾਂ ਦਾ ਹੋਣਾ ਹੀ ਹੋਣਾਗਾ। ਫਿਰ ਉੱਥੇ ਜਾ ਕੇ ਵੀਡੀਓ ਪਾਉਂਦੇ ਆ, ਅਸੀਂ ਪੰਜਾਬ ਨੂੰ ਮਿਸ ਕਰਦੇ ਹਾਂ, ਅਸੀਂ ਮੰਜੇ ਤੇ ਬਹਿਣਾ, ਅਸੀਂ ਫਲਾਨਾ ਬਹਿਣਾ, ਅਸੀਂ ਖੇਤ ਬਹਿਣਾ। ਖੇਤਾਂ ਦੇ ਵਿੱਚ ਤਾਂ ਪ੍ਰਵਾਸੀਆਂ ਦਾ ਰਾਜ ਆ ਹੁਣ।
ਹਰ ਪਿੰਡ ਦੀਆਂ ਦੁਕਾਨਾਂ, ਅੱਗੇ ਤਾਂ ਹੁੰਦਾ ਸੀ ਸ਼ਹਿਰਾਂ ਦੀਆਂ, ਪਿੰਡਾਂ ਦੀਆਂ ਦੁਕਾਨਾਂ ਜਿਹੜੀਆਂ ਮਾੜੀਆਂ ਮੋਟੀਆਂ ਹੋਟਲ, ਰੇਹੜੀਆਂ, ਉਹ ਵੀ ਬਾਈ ਉਹਨਾਂ ਦੀਆਂ। ਕਮਾਈ ਕਰ ਰਹੇ ਆ ਅਗਲੇ, ਮਿਹਨਤ ਕਰਦੇ ਆ, ਛੁੱਟੀ ਨਹੀਂ ਕਰਦੇਗੇ। ਇੱਥੋਂ ਤੱਕ ਕਿ ਜਿਹੜੇ ਨਿੱਕੇ ਨਿੱਕੇ ਕੰਮ ਵੀ ਆ ਠੇਕਿਆਂ ਦੇ ਵੀ, ਹੋਰਾਂ ਤੇ ਵੀ ਆ ਕੇ ਪ੍ਰਵਾਸੀ ਬੈਠੇ ਆ ਪੰਜਾਬ ਦੇ ਵਿੱਚ। ਉਹਨਾਂ ਲਈ ਪੰਜਾਬ ਦੇ ਵਿੱਚ ਕੰਮ ਹੀ ਕੰਮ ਆ, ਪਰ ਪੰਜਾਬੀਆਂ ਲਈ ਕੰਮ ਹੈ ਹੀ ਨਹੀਂ ਪੰਜਾਬ ਦੇ ਵਿੱਚ। ਸਿਰਫ ਕੀ ਆ? ਬਾਹਰ ਜਾਣਾ। ਬਾਹਰ ਜਾ ਕੇ ਜਿਹੜੇ ਜਾਂਦੇ ਆ ਬਈ, ਉਹ ਵਾਪਸ ਨਹੀਂ ਆ ਸਕਦੇ ਗੇ। ਜਿਹੜੇ ਉੱਥੇ ਘਰ ਲੈ ਲੈਂਦੇ ਆ, ਜਿਨ੍ਹਾਂ ਨੂੰ ਵੀਹ ਸਾਲੀ ਹੋ ਜਾਂਦੀ ਉਹਨਾਂ ਨੂੰ, ਜਿਹਨੇ ਘਰ ਲੈ ਲਿਆ, ਤੇ ਇੱਥੇ ਉਹਨਾਂ ਨੇ ਆ ਕੇ, ਮੈਂ ਕਹਿੰਦਾ ਦਿਨ ਦੇ ਵਿੱਚ ਦਸ ਟ੍ਰੇਨਾਂ ਆਉਂਦੀਆਂ ਹਰ ਜ਼ਿਲ੍ਹੇ ਦੇ ਵਿੱਚ ਪ੍ਰਵਾਸੀਆਂ ਦੀਆਂ। ਉਹ ਹੁਣ ਦੇਖੋ ਤੁਸੀਂ ਰੰਗ ਵਾਲੇ ਕੰਮਾਂ ਦੇ ਵਿੱਚ ਠੇਕੇ ਲੈਂਦੇ ਆ ਲੱਖਾਂ ਦੇ, ਠੀਕ ਆ, ਪੱਥਰ ਰਗੜਾਈ ਵਾਲੇ, ਫਲਾਂ ਦੀ ਸਪਲਾਈ, ਸਬਜ਼ੀਆਂ ਦੀ ਸਪਲਾਈ। ਸਾਡੇ ਸਾਰਾ ਕੁਝ ਉਗਾਉਂਦੇ ਆ, ਲਓ ਜੀ ਇੱਕ ਥਾਂ ਤੇ ਆਹ ਨਹੀਂ ਮਿਲਿਆ, ਉਹ ਨਹੀਂ ਮਿਲਿਆ, ਸ਼ਿਕਾਇਤਾਂ ਕਰਦੇ ਰਹਿ ਜਾਂਦੇ ਆ। ਤੇ ਅਗਲੇ ਅੱਗੇ ਇਹ ਸਮਾਂ ਆ ਜਾਣਾਗਾ।
ਬਣ ਕੇ ਜਾਂ ਦਰਬਾਨ ਬਣ ਕੇ ਖੜ੍ਹੇ ਹੋ ਚੁੱਕੇ ਨੇ। ਸੋਚ ਲਓ ਕਿ ਅਸੀਂ ਕਿਸ ਪਾਸੇ ਵੱਲ ਨੂੰ ਪੰਜਾਬੀਆਂ ਨੂੰ ਲਿਜਾ ਰਹੇ ਹਾਂ। ਮੈਨੂੰ ਤੇ ਡਰ ਏ ਜਿਸ ਢੰਗ ਨਾਲ ਪੌਸ਼ ਕਾਲੋਨੀਜ਼ ਵਿੱਚ ਇਸ ਵੇਲੇ ਸਾਡੇ ਰੇਹੜੀਆਂ ਤੇ ਵੇਚਦੇ ਸਮੋਸੇ ਜਾਂ ਗੋਲ ਗੱਪੇ ਵਾਲੇ ਜਿਸ ਢੰਗ ਨਾਲ ਇਹ ਦੋ ਜਾਂ ਤਿੰਨ ਮੰਜ਼ਲੇ ਘਰ ਪਾਏ ਹੋਏ ਨੇ, ਕੋਈ ਵੱਡੀ ਗੱਲ ਨਹੀਂ ਕੱਲ੍ਹ ਨੂੰ ਉਹਨਾਂ ਦੇ ਘਰਾਂ ਵਿੱਚ ਸਫਾਈਆਂ ਕਰਨ ਵਾਲੇ ਸਾਡੇ ਹੀ ਪੰਜਾਬੀ ਬੈਠੇ ਹੋਣ। ਜੇ ਸੌਖਿਆਂ ਸਮਝ ਅਜੇ ਵੀ ਨਹੀਂ ਆਈ ਤਾਂ ਫਿਰ ਕੋਈ ਗੱਲ ਨਹੀਂ, ਅੱਗੋਂ ਸਿਆਸਤਦਾਨ ਵੀ ਅਜੇ ਤਾਂ।
ਆਪਣੇ ਪੰਜ ਲੱਖ ਜਿਹੜਾ ਪੰਜਾਬੀ ਸੀ ਉਹ ਵੀ ਬਾਹਰ ਚਲਾ ਗਿਆ, ਪਰ ਜਾਣ ਕਿੱਥੇ? ਸਾਡੇ ਕੋਲ ਤਾਂ ਇੱਥੇ ਕੰਮਕਾਰ ਨਹੀਂ ਹੈਗੇ, ਸਾਰਾ ਕਬਜ਼ਾ ਤਾਂ ਇਹ ਕਰੀ ਬੈਠੇ ਆ। ਰਾਤ ਨੂੰ ਲੁੱਟਾਂ ਖੋਹਾਂ ਇਹ ਕਰਦੇ ਨੇ, ਸਨੈਚਿੰਗ ਇਹ ਕਰਦੇ ਨੇ, ਸ਼ੀਸ਼ੇ ਇਹ ਤੋੜਦੇ ਨੇ, ਉੱਥੇ ਪੰਜਾਬੀ ਕੀ ਕਰੂਗਾ?
ਇਹ ਸੱਚਾਈ ਆ ਆਉਣ ਵਾਲੇ ਸਮੇਂ ਦੀ। ਇਹਨੂੰ ਬਦਲਿਆ ਸਿਰਫ ਇੱਕੋ ਤਰੀਕੇ ਨਾਲ ਜਾ ਸਕਦਾ ਹੈਗਾ, ਐਜੂਕੇਸ਼ਨ, ਹਾਇਰ ਐਜੂਕੇਸ਼ਨ ਪ੍ਰਾਪਤ ਕਰੋ। ਪਲੱਸ ਟੂ ਤੋਂ ਬਾਅਦ ਭਾਈ ਬਾਹਰ ਨਾ ਜਾਓ। ਇੱਥੇ ਤੁਸੀਂ ਜਿਹੜੀਆਂ ਨੌਕਰੀਆਂ ਆਈ ਪੀ ਐਸ, ਆਈ ਏ ਐਸ, ਪੁਲਿਸ ਦੇ ਵਿੱਚ ਵੱਡੇ ਅਧਿਕਾਰੀਆਂ, ਸਾਰੇ ਤੁਸੀਂ ਕੋਰਸ ਕਰ ਸਕਦੇ ਹੋ। ਯਾਰ ਕੀ ਹੋਇਆ ਵਾ ਤੁਹਾਨੂੰ ਕਰਨ ਨੂੰ, ਤੁਹਾਡਾ ਦਿਮਾਗ ਹੈ ਨਹੀਂ? ਬਾਹਰ ਜਾ ਕੇ ਵੀ ਜਿਹੜੇ ਆਈਲੈਟਸ ਕਰਦੇ ਉਹ ਪੜ੍ਹਦੇ ਹੀ ਆ ਨਾ। ਬਿਜ਼ਨਸ ਮੈਨੇਜਮੈਂਟ ਦੇ ਕੋਰਸ ਬਾਹਰ ਜਾ ਕੇ ਲੈਂਦੇ ਆ, ਹੋਟਲ ਮੈਨੇਜਮੈਂਟ ਦੇ। ਕਿੰਨਿਆਂ ਨੇ ਬਿਜ਼ਨਸ ਖੋਲ੍ਹਿਆ ਜਾ ਕੇ ਫਿਰ? ਇੱਥੋਂ ਕੀ ਸਾਬਤ ਹੁੰਦਾ ਹੈਗਾ ਇਹ ਸਾਰੀਆਂ ਗੱਲਾਂ ਤੋਂ ਵੀ ਦੂਜੇ ਥਾਂ ਤੋਂ ਆ ਕੇ ਉਹ ਕਾਮਯਾਬ ਹੋ ਗਏ, ਅਸੀਂ ਉਸੇ ਜਗ੍ਹਾ ਤੇ ਕਹਿੰਦੇ ਜੀ ਰੁਜ਼ਗਾਰ ਹੈ ਨਹੀਂਗਾ। ਇਹਦੇ ਬਾਰੇ ਮੈਂ ਤੁਹਾਨੂੰ ਹੋਰ ਤੱਥਾਂ ਦੇ ਨਾਲ ਵੀਡੀਓ ਇਸੇ ਪੇਜ ਤੇ ਤੁਹਾਨੂੰ ਮਿਲੂਗੀ, Punjabi Status Guru, ਸਰਚ ਕਰ ਲਿਓ। ਦੁਬਾਰਾ ਤੁਹਾਨੂੰ ਇਹ ਵੀਡੀਓ ਨਹੀਂ ਮਿਲਣੀਗੀ। ਫੋਲੋ ਕਰ ਲਿਓ ਇਹ ਪੇਜ ਨੂੰ, ਤੁਹਾਨੂੰ ਮੈਂ ਕੱਲੀ ਕੱਲੀ ਚੀਜ਼ ਦਿਖਾਊਂਗਾ, ਫਿਰ ਤੁਹਾਨੂੰ ਯਕੀਨ ਆਊਗਾ ਜਿਹੜੀਆਂ ਮੈਂ ਗੱਲਾਂ ਬੋਲਦਾ। ਇੱਕ ਵੀ ਗੱਲ ਮੇਰੀ ਗਲਤ ਤੁਸੀਂ ਸਾਬਤ ਕਰਕੇ ਦਿਖਾ ਦਿਓ। ਠੀਕ ਹੈ ਜੀ, ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਹੋ Punjabi Status Guru.